ਨਾਮ ਤੇ ਪਾਜੀ ਮੇਰਾ ਨਾਮ ਹਰਸਿਮਰਨ ਸਿੰਘ ਠੀਕ ਹੈ ਜੀ ਮੈਂ ਡੇਲੀ ਆਪਣਾ ਕਪੂਰਥਲੇ ਜਾਣਾ ਹੈ ਇਸੇ ਵਾਸਤੇ ਜਾਣਾ ਜੀ ਮੇਰਾ ਇਸ ਬੱਚੋ ਕੰਡਕਟਰ ਨਾਲ ਮੇਰਾ ਰੋਜਵਾਂ ਪੈਂਦਾ ਇਸ ਬੰਦਾ ਬਹੁਤ ਵਧੀਆ ਕਦੀ ਕਿਸੇ ਨਾਲ ਮਾੜੀ ਚੰਗੀ ਗੱਲ ਹਰਕਤ ਨਹੀਂ ਕਰਦਾ ਬੜੇ ਪਿਆਰ ਨਾਲ ਬੜੀ ਹਲੇਮੀ ਨਾਲ ਗੱਲ ਕਰਦਾ ਅੱਜ ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈੰਦੋ ਮੇਰਾ ਟਾਈਮ ਬੜਾ ਹੋ ਗਿਆ ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਨੇ ਠੀਕ ਆ ਜੀ ਜਦੋਂ ਇਹਨੇ ਰਿਕੁਐਸਟ ਕੀਤੀ ਇੱਕ ਬੰਦੇ ਇਹਨੇ ਅੜਾ ਸਟੈਂਡ ਜਾ ਲੱਗਿਆ ਇਹਨੇ ਥੋੜਾ ਜਿਹਾ ਪਿੱਛੇ ਕੀਤਾ ਉਧਰੋਂ ਬੰਦਿਆਂ ਨੇ ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਕਰਤਾ ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਸੀ ਜਿੰਨੇ ਇਹਦੇ ਸ ਠੀਕ ਹੈ ਜੀ ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਔਰ ਰਾੜ ਤੇ ਰਾੜ ਤੇ ਪਤਾ ਨਹੀਂ ਕੋਈ ਆਵਾਜ਼ ਦਾ ਕੀ ਸੀਗਾ ਉਹ ਮਾਰਨਾ ਸ਼ੁਰੂ 10 ਬੰਦੇ ਇਸ ਕੱਲੇ ਬੰਦੇ ਨੂੰ ਪਾਏ ਭਾਜੀ ਇਹ ਕਿੱਥੋਂ ਦੀ ਇਨਸਾਨੀਅਤ ਹੈ ਮੈਨੂੰ ਇਸਦਾ ਜਵਾਬ ਦਿਓ ਉਹਨਾਂ ਦਾ ਕਹਿਣਾ ਵਾ ਕਿ ਇਹਨਾਂ ਵੱਲੋਂ ਪੱਗ ਲਾਈ ਗਈ ਆ ਭਾਜੀ ਮੇਰੀ ਇੱਕ ਗੱਲ ਸੁਣੋ ਜਦੋਂ 10 ਬੰਦੇ ਲੜਨਗੇ ਉਹਨੂੰ ਪੈਣਗੇ ਹੁਣ ਕੀ ਪਤਾ ਲੱਗਦਾ ਕਿੰਨੇ ਲਾਤੀ ਮੈਨੂੰ ਇਸਦਾ ਜਵਾਬ ਦਿਓ ਜਦੋਂ 10 ਬੰਦੇ ਇੱਕ ਜਾਨ ਨੂੰ ਮਾਰਨਦੇ ਉਹ ਵਿਚਾਰਾ ਇਦਾਂ ਬੈਠਾ ਉਹਨੇ ਲੱਕ 'ਚ ਸਿਰ 'ਚ ਮਾਰਨਦੇ ਆ ਉਹ ਕੀ ਕਰੂਗਾ ਦੱਸੋ ਮੈਨੂੰ ਜਾਨਵੁੱਜ ਕੇ ਪੱਗ ਨਹੀਂ ਲਾਏ। ਭਾਜੀ ਜਾਨਵੁੱਜ ਕੇ ਕੀ ਦੀ ਇੰਟੈਂਸ਼ਨ ਹੁੰਦੀ ਐ ਪ ਜਾਨਵੁੱਜ ਕੇ ਪਕੇ ਦੀ ਇੱਕ ਬੰਦਾ ਪੱਗ ਲਾਵੇ ਉਹ ਵੀ ਗੁਰਲਾਲ ਸਿੰਘ ਆ ਮੁੰਡਾ। ਉਹ ਕਿਸੇ ਦੀ ਪੱਗ ਕਿਉਂ ਲਾਊਗਾ ਮੈਨੂੰ ਸਮਝਾਓ ਮੈਂ ਰੋਜ਼ ਉਸ ਬੰਦੇ ਨਾਲ ਵਿਚਰਦਾ ਬਸ ਚਾਉਣਾ ਆ। ਬੜੇ ਪਿਆਰ ਨਾਲ ਬੜੀ ਹਲੀਮੀ ਨਾਲ ਗੱਲ ਕਰਦਾ ਉਹ ਬੰਦਾ। ਇਹ ਸਾਰੀ ਗਲਤੀ ਇਹਨਾਂ ਦੀ ਐ ਭਾਜੀ ਇਹ ਬਦਮਾਸ਼ੀ ਕਰਨ ਨੂੰ ਉਧਰੋਂ ਦੱਸ ਜਾਣੇ ਆਏ। ਜੇ ਗੱਲ ਸੀ ਨਾ ਮੇਰੀ ਗੱਲ ਸੁਣੋ ਅਗਰ ਮੰਨ ਲਓ ਮੈਂ ਮੰਨਦਾ ਇੱਕ ਗੱਲ ਸੁਣੋ ਮੇਰੀ ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ ਉਹ ਗੱਲ ਕਰਦਾ ਕੜੇ ਮਾਰਨ ਦਾ ਕੀ ਮਤਲਬ ਇਹ ਪਰਮਾਸ਼ ਪੈਰਾ ਹੋਏ ਥੇ ਇਸ ਜਾਣ ਕੇ ਜਾਣ ਕੇ ਹੀ ਸਾਰੇ ਜਣੇ ਨਾ ਇੱਥੇ ਪਰਮਾਸ਼ੀ ਕੋਈ ਵੀ ਗੱਡੀ ਆਵੇ ਇਹਨਾਂ ਦਾ ਇਹੀ ਹਾਲ ਹੁੰਦਾ ਪਾਜੀ ਮੈਂ ਰੋਜ਼ ਸواری ਆ ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ ਜੇ ਕੋਈ ਗੱਲ ਹੋਈ ਵੀ ਸੀ ਕਾਨੂੰਨ ਨੂੰ ਪਾਜੀ ਬਿਲਕੁਲ ਮੰਨਣਾ ਚਾਹੀਦਾ ਇਹ ਕਾਨੂੰਨ ਨੇ ਰੱਖਿਆ ਇਹ ਇਹ ਉਹਨਾਂ ਨੇ ਰੱਖਿਆ ਨਾ ਪਾਜੀ ਇਹਨਾਂ ਨੂੰ ਕਾਨੂੰਨ ਦੀ ਉਹਨਾਂ ਗੜਾ ਨਹੀਂ ਕਰਨੀ ਚਾਹੀਦੀ ਸਿੱਧੀ ਗੱਲ ਇਹ ਆਪਣੀ ਬਦਮਾਸ਼ੀ ਕਰਦੇ ਫਿਰਦੇ ਆ ਗੱਡੀ ਰੋਕ ਕੇ ਪੁਲਿਸ ਮੰਗਾਉਂਦੇ ਹੁਣ ਕੀ ਮੰਗਿਆ ਪਾਜੀ ਮੈਂ ਮੰਗ ਇਹੀ ਕਰਦਾ ਇਨਸਾਫ ਹੋਣਾ ਚਾਹੀਦਾ ਬੰਦਿਆਂ ਦੇ ਸਿੱਧੀ ਗੱਲ ਬੰਦਾ ਮੈਂ ਦੇਖੋ ਮੈਂ ਸਵਾਰੀਆਂ ਮੈਂ ਰੋਇ ਕਪੂਰਤਲੇ ਜਾਣਾ ਮੈਂ ਇਹਨਾਂ ਦੀ ਬਸ ਤੇ ਜਾਣਾ ਠੀਕ ਆ ਆਹ ਦੇਖੋ ਮੇਰੀ ਸ਼ਰਟ ਪਾਰੀ ਆਹ ਦੇਖੋ ਮੇਰੇ ਵੇਖੋ ਮੇਰਾ ਕੀ ਕਸੂਰ ਸੀ ਪੀਸਰ ਫੇਰਨਾ ਸੀ ਮੈਨੂੰ ਛਿੜਾ ਰਿਆ ਸੀ ਗਰਲਾ ਲਿਆ ਹਾਂਜੀ ਕੀ ਗੱਲ ਹੋਈ ਆ ਜੀ ਅੱਜ ਟੌਲ ਪਲਾਜ਼ਾ ਦੇ ਉੱਤੇ ਗੱਲ ਇਹ ਹੋਈ ਆ ਭਾਜੀ ਵੇਖੋ ਜੀ ਮੈਂ ਇੱਕ ਪੱਕਾ ਬੰਦਾ ਐ ਪਰਮਾਨੈਂਟ ਜੌਬ ਐ ਮੇਰੀ ਠੀਕ ਐ ਜੀ ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ ਠੀਕ ਐ ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਲਈ ਨੁਕਸਾਨ ਕੇ ਨਾਲ ਲੜਾਈ ਦਾ ਠੀਕ ਐ ਜੀ ਮੈਂ ਕੀ ਕੀਤਾ ਮੈਂ ਆ ਰਿਆਂ ਬਸਰੋ ਚੱਲ ਕੇ ਆਪਣਾ 12:40 ਦਾ ਮੇਰਾ ਟਾਈਮ ਸੀ ਠੀਕ ਐ ਜੀ ਉਸ ਤੋਂ ਬਾਅਦ ਕੀ ਆ 2 ਵਜੇ ਮੇਰਾ ਕਪੂਰ ਸਭਾਣਪੁਰ ਤੋਂ ਟਾਈਮ ਸੀ ਠੀਕ ਐ ਆ ਕੇ ਆਉਂਦਿਆਂ ਜਦੋਂ ਮੈਂ ਇੱਥੇ ਪੂਰਾ ਫੁੱਲ ਜਾਮ ਸੀਗਾ ਠੀਕ ਐ ਜੀ ਪੂਰਾ ਬਿਲਕੁਲ ਫੁੱਲ ਜਾਮ ਸੀ ਮੈਂ ਇੱਕ ਰਿਕਵੈਸਟ ਦੇ ਮੈਂ ਸਵਾਰੀਆਂ ਨੂੰ ਪੁੱਛੋ ਬਕਾਇਦਾ ਮੈਂ ਸਿਰਫ ਇੱਕ ਰਿਕਵੈਸਟ ਕੀਤੀ ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ ਮੈਨੂੰ ਇੱਧਰ ਦੀ ਜਾੜਨ ਨੂੰ ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ ਮੈਂ ਕੋਈ ਦਾਦਾ ਗਰੀ ਤਾਂ ਨਹੀਂ ਕੀਤੀ ਕਿ ਮੈਂ ੱੱਕੇ ਨੇ ਨਿਕਲਣਾ ਜਾਂ ਜੱਜੋ ਕਰਨਾ ਕਰਨਾ ਠੀਕ ਆ ਮੈਂ ਇਹਨਾਂ ਨੂੰ ਇੱਕ ਰਿਕਵੈਸਟ ਕੀਤੀ ਇਹਨਾਂ ਕਹਿੰਦਾ ਇੱਧਰ ਦੀ ਨਹੀਂ ਜਾਣਾ ਜੀ ਅਸੀਂ ਨਹੀਂ ਜਾਣਾ ਮੈਂ ਫਿਰ ਇੰਨੀ ਗੱਲ ਕਹੀ ਆ ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦਿੱਤੀ ਫਿਰ ਤੁਸੀਂ ਉਧਰ ਦੀ ਜਾਂਦੋ ਸਾਨੂੰ ਅੱਛਾ ਉਹ ਚੀਜ਼ ਆਂਦੇ ਕਿ ਇਹ ਰੋਡ ਆ ਇਹਹੀਂ ਇਦਾਂ ਲੈਣਾ ਨਹੀਂ ਬਣਾ ਸਕਦੇ ਹੁਣ ਜਦੋਂ ਜਿਆਦਾ ਟ੍ਰੈਫਿਕ ਹੋਏ ਤੇ ਘਰੇ ਅਸੀਂ ਕਰੀਏ ਇਹਨਾਂ ਨੂੰ ਇਹੋ ਗੱਲ ਮੈਂ ਕਿ ਕਿ ਜਦੋਂ ਟ੍ਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰ ਹੀ ਰਿਕਵੈਸਟ ਕਰਦੇ ਅਸੀਂ ਤੁਹਾਨੂੰ ਉਦਾਂ ਤੇ ਨਹੀਂ ਕਰਦੇ ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ ਦੱਸੋ ਮੈਨੂੰ ਹੈ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਨੇ ਉਹ ਮੁੱਦਾ ਚੜਾਇਆ ਦੂਜਾ ਠੀਕ ਆ ਉਹ ਮੈਨੂੰ ਆ ਕੇ ਨਾ ਤਾਂ ਕੰਮ ਤੱਕਾ ਕਰ ਲਿਆ ਜਦੋਂ ਮੈਂ ਬੈਰੀ ਲੱਗੇ ਲਾਇਆ ਤਾਂ ਕੰਮ ਤੱਕੇ ਕੀਤਾ ਹੁਣ ਵੇਖੋ ਭਾਈ ਇਹਨਾਂ ਇੱਕ ਪੱਗ ਦਾ ਇਸ਼ੂ ਬਣਾ ਲਿਆ ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚੜੂਗਾ ਭਾਵੇਂ ਉਹ ਉਹ ੱਤਕਮ ੱਤਕੀ ਨਾ ਬਾੜਾ ਉਹਦਾ ਲੱਥਨੀ ਲੱਥਨੀ ਆ ਜਦੋਂ ਲੱਥੀ ਪੱਗ ਇਹਨਾਂ ਨੇ ਇਸ਼ੂ ਬਣਾ ਲਿਆ ਉਹ ਚੀ ਦਾ ਇਹ ਆਗੇ ਨਾ ਜਾਣ ਬੋਝ ਕਿਤਨੀ ਪੱਗ ਲਾਈ ਭਾਜੀ ਮੈਂ ਕੋਈ ਇਹੋ ਜੀ ਗਲਤੀ ਨਹੀਂ ਕੋਈ ਗੱਲ ਆ ਸਵਾਰੀਆਂ ਗਵਾਇਆ ਸਾਰੀਆਂ ਪੁੱਛੋ ਮੈਨੂੰ ਵੀ ਲੋੜ ਵੀ ਪੱਗ ਲਾਉਂਦੀ ਪਹਿਲੇ ਤੁਹਾਨੂੰ ਅੱਗੇ ਕਹਿੰਦਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ ਮੈਂ ਤਾਂ ਵੈਸੇ ਲੜਾਈ ਤੋਂ ਡਰਦਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਉਧਰ 10 12 ਮੁੰਡੇ ਸੱਦੇ ਆ 10 12 ਮੁੰਡੇ ਸੱਦ ਗੇ ਉਹੜਾ ਮੁੰਡਾ ਜਵਾੜ ਜੇ ਨਾ ਉਹ ਮੈਨੂੰ ਉਧੇ ਗਾਲਾਂ ਕੱਢਣ ਲੱਗ ਗਿਆ ਗਾਲਾਂ ਕੱਢ ਕੇ ਦਾ 12 ਜਣਾ ਮੇਰੇ ਸਿੱਤ ਗਲੇ ਭਾਈ ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਭਾਈ ਮੈਨੂੰ ਉਥੇ ਮਾਰੇ ਦੇਣਾ ਤੁਹਾਡੇ ਸਿਰ ਦੇ ਵਿੱਚ ਕੀ ਗੱਟਾ ਮੇਰੇ ਕੜੇ ਮਾਰੇ ਕੜੇ ਮਾਰੇ ਰੋਡ ਮਰੀ ਹੋ ਰੋਡ ਕੋ ਡੰਡਾ ਜਿਹੜਾ ਦੂਜਾ ਹੈ ਕਈ ਦਾ ਦੱਸਦਾ ਕਿ ਪਤਾ ਨਹੀਂ ਕੀ ਹੋ ਉਹ ਮਾਰੇ ਆ ਇਹ 7 ਤੋਂ 8 ਬੰਦੇ ਹਿਸਾਬ ਲਾ ਲਓ ਇੰਨੇ ਇੰਨੀ ਕੀ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਰੀ ਕਰਦੇ ਨੇ ਇੱਕ ਬੰਦੇ ਦੇ ਸਿਰ ਕੱਲੇ ਪੈਂਦੇ 10 ਬੰਦੇ ਪੈਂਦੇ ਆ ਇਹ ਬੰਦੇ ਆ ਜਿਹੜਾ ਨੋ ਮੜੇ ਆ ਇਹ ਚੀਜ਼ ਹੈ ਭਾਈ ਬੰਦੇ ਪਛਾਣ ਲੈ ਹਾਂ ਮੈਂ ਭਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ ਜੋ ਨੇ ਸਰਕਾਰੀ ਕੰਮ ਚ ਵਿਗੜ ਪਾਇਆ ਉਹ ਤੇ ਜੋ ਬਣਦੀ ਕਾਰਵਾਈ ਉਹ ਤੇ ਹੋਣੀ ਚਾਹੀਦੀ ਆ ਆਪਾਂ ਨੂੰ ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ ਸਿੱਧੀ ਗੱਲ ਕੰਪਲੇਨਟ ਕੀਤੀ ਗਈ ਹੁਣ ਭਾਜੀ ਆ ਪੁਲਿਸ ਆਈ ਹੈ ਪੁਲਿਸ ਦੇ ਕਾਲ ਕੀਤੀ ਮੈਂ ਹੁਣ ਆਏ ਪੁਲਿਸ ਵਾਲੇ ਹੁਣ ਆ ਕੇ ਦੇਖੋ ਕੀ ਕਰਦੇ ਆ